ਮੇਰੇ ਵੀਰ ਕੋਈ ਸਰਕਾਰੀ ਇੰਪਲਾਈ ਹੁੰਦੇ, 2 ਘੰਟੇ ਚ ਕਾਰ ਨਾਲ ਹੀ ਡਿਲੀਵਰ ਕਰ ਦਾਂਗੇ, ਨਾਲ ਡਿਲੀਵਰ ਕਰ ਦਾਂਗੇ।
2 ਘੰਟਿਆਂ 'ਚ ਬਸ ਤੁਸੀਂ ਪੇਪਰ ਆਪਦੇ ਪੂਰੇ ਲੈ ਕੇ ਆਉਣੇ ਨੇ, ਲੋਨ ਤੁਹਾਡਾ ਖੜੇ ਪੈਰੀ ਹੋ ਜਾਊਗਾ।
ਬਿਲਕੁਲ ਜੀ, ਹੋ ਜਾਊਗਾ ਜੀ।
ਠੀਕ ਹੈ ਨਾ ਜੀ?
ਔਰ ਘੱਟ ਤੋਂ ਘੱਟ 15 ਤੋਂ 20 ਬੈਂਕ ਵਾਲੇ ਲੜਕੇ ਮੇਰੇ ਕੋਲ ਬੈਠੇ ਹੁੰਦੇ ਹਾਜ਼ਰ।
ਠੀਕ ਹੈ ਜੀ।
ਤੁਸੀਂ ਆਪਣੇ ਡਾਕੂਮੈਂਟ ਸਾਰੇ ਨਾਲ ਲੈ ਕੇ ਆਓ ਜੇ ਲੋਨ ਕਰਾਉਣਾ।
ਹੂੰ
ਕੋਈ ਵੀ ਕਾਰ ਆਪਾਂ ਮਹਿੰਦਰਾ ਦੀ ਸ਼ੋਰੂਮ ਚੋਂ ਲੈ ਕੇ ਆਉਂਦੇ ਆ, 200 ਕਿਲੋਮੀਟਰ ਤੱਕ ਇੱਕ ਆਪਸ਼ਨ ਆਉਂਦੀ ਆ, ਆਪਾਂ ਉਹਨੂੰ ਦੱਬ ਕੇ ਜ਼ੀਰੋ ਕਰ ਦਿੰਦੇ ਆ।
ਹੂੰ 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 ਓਕੇ।
ਉਹ ਤੁਹਾਡੇ ਕੋਲੋਂ ਕਰਾ ਕੇ ਤੋਰਾਂਗੇ। ਜਿੱਦਾਂ ਇਹ ਕਾਰ ਚੱਲੀ ਹੈ ਸਿਰਫ 60 ਕਿਲੋਮੀਟਰ, ਜਦੋਂ ਤੁਸੀਂ ਸਾਡੇ ਕੋਲ ਲੈ ਕੇ ਤੁਰਨਾ, ਅਸੀਂ ਤੁਹਾਡੇ ਹੱਥਾਂ ਨਾਲ ਕਹਿਣਾ ਸਰ ਇਹਨੂੰ ਇੱਕ ਵਾਰੀ ਜ਼ੀਰੋ ਕਰ ਲਓ ਜੀ।
ਓਕੇ, ਹਾਂ,
200 ਕਿਲੋਮੀਟਰ ਤੱਕ ਕਰ ਸਕਦੇ ਹਾਂ, ਚਾਹੇ ਉਹ 10 ਕਿਲੋਮੀਟਰ ਤੇ ਕਰਨੀ ਇੱਕੋ ਵਾਰੀ ਆ, ਯਾਨੀ ਜ਼ਿੰਦਗੀ 'ਚ ਇਹਨੇ ਇੱਕੋ ਵਾਰੀ ਜ਼ੀਰੋ ਹੋਣਾ।
ਇੱਕੋ ਵਾਰੀ। ਠੀਕ ਹੈ। ਸਤਿ ਸ੍ਰੀ ਅਕਾਲ ਜੀ। ਥਾਰਾਂ ਲੈ ਕੇ ਆਇਆ ਤੁਹਾਡੇ ਵਾਸਤੇ ਭੰਡਾਰ ਭਰ ਭਰ ਕੇ, ਪਤਾ ਨੇੜੇ ਕਰਕੇ ਅਲਾਏ ਦਿਖਾ ਬਈ। ਜਿੱਦਾਂ ਦੀ ਥਾਰ ਕਹੋਗੇ, ਜਿਹੜਾ ਰੰਗ ਕਹੋਗੇ, ਉਹੀ ਮਿਲ ਜੂ। ਅੱਜ ਦੀ ਵੀਡੀਓ ਦੇ ਆਪਣੇ ਕੋਲ ਘੱਟੋ ਘੱਟ 28 ਤੋਂ 30 ਥਾਰਾਂ, ਵਿੱਚ ਹੀ ਥਾਰ ਰੌਕਸਾਂ। ਥਾਰ ਚਾਹੀਦੀ ਆ, ਥਾਰ ਰੌਕਸ ਚਾਹੀਦੀ ਆ, ਡਿਮਾਂਡ ਤੁਹਾਡੀ ਪੂਰੀ ਕਰਾਂਗੇ। ਜਿਹੜਾ ਰੰਗ ਚਾਹੀਦਾ, ਕਿਹੜਾ ਮਾਡਲ ਚਾਹੀਦਾ, ਘੱਟ ਤੋਂ ਘੱਟ ਚੱਲੀ ਹੋਈ। ਤੇ ਗੋਲਡੀ ਬਾਈ ਜੀ ਆਪਣੇ ਨਾਲ ਨੇ। ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕਾਇਮ ਹੋ
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ। ਬਿਲਕੁਲ ਕਾਇਮ ਜੀ।
ਜੀ? ਤੇ ਫਿਰ ਥਾਰਾਂ ਦਿਖਾਈ ਅੱਜ?
ਅੱਜ ਆਪਣੇ ਵੀਰਾਂ ਨੂੰ ਥਾਰਾਂ ਦਿਖਾਵਾਂਗੇ ਜੀ, ਰੌਕਸ ਵੀ ਦਿਖਾਵਾਂਗੇ ਔਰ ਦਿਖਾਵਾਂਗੇ ਘੱਟ ਤੋਂ ਘੱਟ 25 ਤੋਂ 30 ਥਾਰਾਂ, ਔਰ VIP number ਦਵਾਂਗੇ ਲੱਖ ਲੱਖ 2-2 ਲੱਖ ਰੁਪਏ ਵਾਲੇ ਦੇ, ਔਰ ਅਲਾਏ ਦਵਾਂਗੇ ਲੱਖ ਰੁਪਏ ਤੋਂ ਲੈ ਕੇ 3-3 ਲੱਖ ਰੁਪਏ ਵਾਲੇ ਦਵਾਂਗੇ।
ਹਾਏ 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 ਹਾਏ, ਕੀ ਬਾਤ ਹੈ। ਮਤਲਬ ਸ਼ੌਂਕ ਸ਼ੌਂਕੀ ਥਾਰਾਂ।
ਮੈਂ ਕਿਹਾ ਜੀ ਸ਼ੌਂਕੀ ਸਾਡੇ ਵੀਰ ਤੇ ਸ਼ੌਂਕੀ ਸਾਡੀਆਂ ਕਾਰਾਂ।
ਹਾਂ, ਕੀ ਬਾਤ ਹੈ। ਦਿਖਾ, ਇੱਥੋਂ ਕਰੋ ਫਿਰ ਸਟਾਰਟ।
ਲਓ ਜੀ, ਇੱਥੋਂ ਸ਼ੁਰੂ ਕਰ ਲੈਂਦੇ ਆ।
ਦੱਸੋ ਜੀ।
ਅਲਾਏ ਕਿੰਨੇ ਤੇ ਲੱਗੇ ਹੋਣਗੇ ਘੱਟ ਤੋਂ ਘੱਟ ਜੀ? ਤੁਸੀਂ ਦੇਖੋ,
ਇਹ ਮੈਨੂੰ ਲੱਗਦਾ ਵੀ 1.5-2 ਲੱਖ ਦੇ ਤਾਂ ਹੋਣਗੇ।
3.5 ਲੱਖ ਰੁਪਏ ਦੇ ਪੂਰੇ ਲਾਏ ਨਾਲ ਮਿਲਣਗੇ।
3.5 ਲੱਖ ਦੇ, ਕੀ ਬਾਤ।
3.5 ਲੱਖ ਰੁਪਏ ਦੇ ਲਾਏ ਨਾਲ ਮਿਲਣਗੇ ਜੀ। 2024 ਮਾਡਲ, ਸਿਰਫ 7000 ਕਿਲੋਮੀਟਰ ਚੱਲੀ ਕਾਰ ਦਵਾਂਗੇ।
ਸਿਰਫ 7000 ਚੱਲੀ ਹੋਈ।
ਮੈਂ ਕਿਹਾ ਜੀ ਸਮਾਨ ਲੱਗਾ 4 ਲੱਖ ਰੁਪਏ ਦਾ, 24 ਮਾਡਲ, ਸਿਰਫ 7000 ਕਿਲੋਮੀਟਰ ਚੱਲੀ ਕਾਰ।
ਹਾਂ,
ਔਰ ਕਾਰ ਹੈਗੀ ਜੀ ਮਾਰਚ ਮਹੀਨੇ ਦੀ, 4x2 ਆ ਜੀ, ਪਹਿਲੇ ਨਾਂ ਤੇ ਆ ਜੀ, ਔਰ ਸਾਰੀ ਰੀਜਨਲ ਦੀ ਲਿਖ ਕੇ ਗਰੰਟੀ।
4x4, ਠੀਕ ਹੈ। ਕਿਤੇ ਸਕ੍ਰੈਚ ਨਹੀਂ।
ਮੈਂ ਕਿਹਾ ਜੀ ਕੋਈ ਮੇਰਾ ਵੀਰ ਕਹਦੇ ਆ ਪੇਂਟ ਆ, ਇਹਦਾ ਮੀਟਰ ਬੈਗ ਆ, 1 ਲੱਖ ਰੁਪਈਆ ਨਾਲ ਜੁਰਮਾਨਾ ਦਊਂਗਾ।
ਆਏ ਹਾਏ ਹਾਏ, ਠੀਕ ਹੈ।
ਹੋਰ ਦੱਸੋ, ਆਰਮ ਰੈਸਟ ਵੀ ਲੱਗਿਆ, 7D mat ਵੀ ਲੱਗਿਆ, ਕ੍ਰੋਮ ਵੀ ਲੱਗੀ ਆ, ਅਲਾਈਟਰ ਵਧੀਆ ਲੱਗਿਆ, ਗ੍ਰਿਲ ਬਹੁਤ ਵਧੀਆ ਲੱਗੀ ਆ, ਲਾਈਟਾਂ ਉਹ ਤੋਂ ਵੀ ਵਧੀਆ ਲੱਗੀਆਂ,
ਹੂੰ ਹੂੰ ਕੋਈ ਕਸਰ ਛੱਡੀ ਨਹੀਂ।
ਕੋਈ ਕਸਰ ਨਹੀਂ ਛੱਡੀ।
ਤੇ ਬਈ ਰੇਟ ਦੇ ਦਿਓ ਹੁਣ।
ਰੇਟ ਆਪਣੇ ਵੀਰਾਂ ਨੂੰ ਇੱਕੋ ਹੀ ਗੱਲ, 16 ਲੱਖ ਰੁਪਏ ਦੀ ਕਾਰ ਦੇ ਦਾਂਗੇ, 4 ਤੋਂ 5 ਲੱਖ ਦਾ ਸਮਾਨ ਨਾਲ ਵਿੱਚ ਲੱਗਾ
4-5 ਲੱਖ ਦਾ ਸਮਾਨ ਤੁਹਾਨੂੰ ਐ ਲੱਗੋ ਵੀ ਵਿੱਚ ਹੀ ਮਿਲ ਰਿਹਾ ਹੈ
ਪਿੱਛੇ ਹੀ। ਜੇ ਸਮਾਨ ਕੱਢ ਕੇ ਦੇਖਿਆ ਜਾਵੇ ਗੱਡੀ ਬਚਦੀ ਕੁਛ ਨਹੀਂ, 11 ਤੋਂ 12 ਲੱਖ ਰੁਪਏ ਦੀ, 24 ਮਾਡਲ, ਉਹ ਵੀ 7000 ਚੱਲੀ।
ਜੀ। ਸਿਰਫ 7000 ਚੱਲੀ।
ਹਾਂਜੀ,
ਤੇ ਅੱਛਾ, ਡਾਊਨ ਪੇਮੈਂਟ ਕਿੰਨੀ ਇਹਦੀ?
ਸਿਰਫ 3 ਤੋਂ 4 ਲੱਖ ਰੁਪਈਆ ਸਾਰਾ ਲੋਨ ਕਰਦਾ
ਬਾਕੀ ਸਾਰਾ ਲੋਨ ਹੋ ਜਾਊਗਾ। ਕੀ ਬਾਤ ਹੈ। ਤੇ ਇੱਧਰ ਨੰਬਰ ਦਿਖਾ ਪਹਿਲਾਂ ਦਾ, 3000 ਪੇਡ ਨੰਬਰ।
ਪੈ ਗਿਆ ਜੀ। ਇਹ VIP number ਆ ਸਾਰੇ ਇਸ ਟਾਈਮ, ਕਿਉਂਕਿ ਸਰਕਾਰ ਨੇ ਤੁਹਾਨੂੰ ਪਤਾ ਨੰਬਰਾਂ ਦਾ ਰੇਟ ਬਹੁਤ ਚੱਕਤਾ, ਠੀਕ ਹੈ ਜੀ।
ਬਹੁਤ ਚੱਕਤਾ ਜੀ।
ਔਰ ਨੰਬਰ ਵੀ ਮੋਰੇ, ਬੰਪਰ ਵੀ ਟੌਪ ਦਾ, ਲਾਈਟਿੰਗ ਵੀ ਵਧੀਆ ਤੇ ਗ੍ਰਿਲ ਵੀ ਵਧੀਆ, ਔਰ ਅਲਾਏ ਉਹ ਤੋਂ ਵੀ ਵਧੀਆ।
ਲਾਏ ਤਾਂ ਬਸ ਸਿਰੇ ਹੀ ਆ।
ਇਹ ਨਹੀਂ ਵੀ ਘਸੇ ਟਾਇਰ ਤੇ ਘਸੇ ਲਾਏ ਜਾਂ ਪੁਰਾਣੇ ਲਾਏ, ਨਵੇਂ ਲਾਏ ਤੇ ਨਵੇਂ ਟਾਇਰ।
ਕਿਆ ਬਾਤ। ਚੱਲੀ ਕਿੰਨੀ ਆਈ ਗੱਡੀ?
ਇਹ ਕਾਰ ਚੱਲੀ ਹੈ ਜੀ ਸਿਰਫ 2000 ਕਿਲੋਮੀਟਰ, ਸਿਰਫ 2000 ਕਿਲੋਮੀਟਰ।
ਸਿਰਫ 2000,
ਤੁਸੀਂ ਟਾਇਰਾਂ ਦੀ ਕੰਡੀਸ਼ਨ ਤੋਂ ਦੇਖ ਲਓ ਵੀ ਟਾਇਰਾਂ ਦੀਆਂ ਅਜੇ ਤੱਕ ਉਂਗਲੀਆਂ ਨਹੀਂ ਘਸੀਆਂ।
ਕਿਆ ਬਾਤ। ਨਾ ਨਾ ਨਾ, ਦਾਣੇ ਆ ਦੇਖੋ ਉਦਾਂ ਹੀ ਖੜੇ ਆ, ਇੰਚ ਇੰਚ ਗੁੱਡੀ, ਇੰਨੀ ਇੰਨੀ ਗੁੱਡੀ ਆ ਯਾਰ, ਇੰਨੀ ਇੰਨੀ ਗੁੱਡੀ, ਕਿਆ ਬਾਤ ਹੈ।
ਦੇਖੋ ਦਾਣੇ ਉਦਾਂ ਹੀ ਆ ਜੀ, ਔਰ ਲਿਫਾਫਿਆਂ ਤੇ ਵਲ ਨਹੀਂ ਪਏ ਅਜੇ।
ਸੀਟਾਂ ਤੋਂ ਲਿਫਾਫੇ ਨਹੀਂ ਉਤਰੇ। 2024 ਮਾਡਲ, 2000 ਚੱਲੀ।
2024 ਮਾਡਲ, ਸਿਰਫ 2000 ਕਿਲੋਮੀਟਰ ਚੱਲੀ, ਠੀਕ ਹੈ ਜੀ, ਬ੍ਰੈਂਡ ਨਿਊ ਕਾਰ ਔਰ 4x2 ਆ ਜੀ, 4x2 ਆ ਜੀ।
ਹਾਂ, ਹੈਗੀ 4x2 ਆ, ਪਰ ਭੁਲੇਖਾ ਆਪਾਂ 4x4 ਦਾ ਪਵਾਉਣਾ।
ਨਹੀਂ, ਉਹ ਕ੍ਰੋਮ ਹਰ ਬੰਦੇ ਨੇ ਅਸੈਸਰੀ ਆਪਣੇ ਢੰਗ ਨਾਲ ਬੀੜੀ ਹੈ ਜੀ।
ਬਿਲਕੁਲ। ਹਾਂ
ਔਰ ਇਹ ਕਾਰ ਜਿੰਨੇ ਦੀ ਆਪਣੇ ਵੀਰਾਂ ਨੂੰ ਪਹਿਲੀ ਕਿਹਾ ਸੀ, ਉਦਾਂ ਹੀ ਸਮਾਨ ਉਤੋਂ ਜ਼ਿਆਦਾ ਲੱਗਾ ਕਾਰ, ਇਹ ਵੀ ਦੇ ਦਾਂਗੇ 16 ਲੱਖ ਰੁਪਏ, 16 ਲੱਖ ਰੁਪਏ ਦੇ ਦਾਂਗੇ।
ਹਾਂ, ਇਹ ਵੀ 16 ਲੱਖ ਦੀ, 4 ਲੱਖ ਇਹਦੇ ਵਾਸਤੇ ਲੈ ਕੇ ਆਉਣਾ, ਬਾਕੀ ਸਾਰਾ ਲੋਨ ਹੋ ਜੂ।
ਦਿਓ ਜੀ 4 ਲੱਖ ਰੁਪਈਆ, ਬਾਕੀ ਕਰ ਦਾਂਗੇ ਉੱਤੇ ਵੀ।
ਕਿਆ ਬਾਤ ਹੈ। ਅੱਗੇ ਨੰਬਰ ਦਿਖਾ ਪਹਿਲਾਂ, 87 87,
ਲਓ ਜੀ, ਹੁਣ PB 11 87 87 ਜੋੜੇ ਵਾਲਾ ਨੰਬਰ, ਔਰ ਇਹ ਕਾਰ ਹੈਗੀ ਜੇ 2023 ਮਾਡਲ, ਪਹਿਲੇ ਨਾਂ ਤੇ, 4x2, ਔਰ ਕਾਰ ਚੱਲੀ ਆ ਸਿਰਫ 22,000 ਕਿਲੋਮੀਟਰ।
ਕਿਆ ਬਾਤ ਹੈ। ਜੀ, ਸਿਰਫ 22,000।
ਔਰ ਇਹਨੂੰ ਵੀ ਸਮਾਨ ਅਲਾਏ ਘੱਟ ਤੋਂ ਘੱਟ 70 ਤੋਂ 80,000 ਰੁਪਏ ਦੇ ਐਕਸਟਰਾ ਲੱਗੇ ਜੀ, VIP number ਲੱਗਾ ਜੀ, ਠੀਕ ਹੈ ਜੀ, ਮਾੜੀ ਮੋਟੀ ਕ੍ਰੋਮ ਅਸੈਸਰੀ 70 ਮੈਟ ਉਹ ਵੀ ਲੱਗਾ ਜੀ।
ਜੀ ਜੀ, ਠੀਕ ਹੈ ਜੀ। ਤੇ ਇਹਦਾ ਰੇਟ ਕੀ ਹੈ?
15 ਲੱਖ ਰੁਪਏ ਦੀ ਕਾਰ ਦੇ ਦਾਂਗੇ।
15 ਲੱਖ ਦੀ ਇਹ ਮਿਲ ਜੂਗੀ, 3-4 ਲੱਖ ਇਹਦੇ ਵਾਸਤੇ ਲਿਆਓ, ਬਾਕੀ ਲੋਨ ਹੋ ਜਾਊਗਾ।
ਬਿਲਕੁਲ ਜੀ, ਬਰਾਬਰ ਜੋ ਜਿਹੜੇ ਵੀ ਕਹਿਣਗੇ ਉਹਦੇ ਵਾਸਤੇ ਇਹ ਡਾਊਨ ਪੇਮੈਂਟ 3 ਤੋਂ 4 ਲੱਖ ਦੇ ਕੇ ਉਹ ਲੋਨ ਵੀ ਕਰ ਦਾਂਗੇ।
ਠੀਕ ਹੈ। ਲੈ ਬਾਈ ਜੀ, ਹੁਣ
ਔਰ ਜੇ ਮੇਰੇ ਵੀਰ ਕੋਈ ਸਰਕਾਰੀ ਇੰਪਲਾਈ ਹੁੰਦੇ, 2 ਘੰਟੇ ਚ ਕਾਰ ਨਾਲ ਹੀ ਡਿਲੀਵਰ ਕਰ ਦਾਂਗੇ, ਨਾਲ ਡਿਲੀਵਰ ਕਰ ਦਾਂਗੇ।
2 ਘੰਟਿਆਂ 'ਚ ਬਸ ਤੁਸੀਂ ਪੇਪਰ ਆਪਦੇ ਪੂਰੇ ਲੈ ਕੇ ਆਉਣੇ ਨੇ, ਲੋਨ ਤੁਹਾਡਾ ਖੜੇ ਪੈਰੀ ਹੋ ਜਾਊਗਾ।
ਬਿਲਕੁਲ ਜੀ, ਹੋ ਜਾਊਗਾ ਜੀ।
ਠੀਕ ਹੈ ਨਾ ਜੀ? ਤੇ ਹੁਣ ਆਪਾਂ ਮਾੜਾ ਜਿਹਾ ਰੌਕਸਾਂ ਵੱਲ ਚੱਲੀਏ,
ਥਾਰ ਕੰਪਲੀਟ ਕਰ ਦਈਏ।
ਥਾਰੇ ਕਰਦੀ ਪਹਿਲਾਂ, ਤੇ ਰੌਕਸਾਂ ਵੀ ਤੁਹਾਨੂੰ ਦਿਖਾਵਾਂਗੇ ਬਈ, ਬਣੇ ਰਹੋ ਵੀਡੀਓ ਦੇ ਵਿੱਚ। ਆਹ ਰੰਗ ਬਾਈ ਜੀ ਅਲੱਗ ਦਾ ਜਮਾਂ ਹੀ।
ਸਾਡੇ ਵੀਰ ਕਹਿੰਦੇ ਰੰਗ ਦੀ ਚੁਆਇਸ ਨਹੀਂ ਲੱਭਦੀ।
ਹਾਂ, ਲੱਭਤੀ।
ਕਿਉਂ ਨਹੀਂ ਲੱਭਦੀ? ਲੱਭਦੀ ਆ।
ਹਾਂ
ਬਲੈਕ ਵੀ ਦਵਾਂਗੇ, ਰੌਕੀ ਬੀਚ ਕਲਰ ਵੀ ਦਵਾਂਗੇ, ਵਾਈਟ ਵੀ ਦਵਾਂਗੇ, ਗ੍ਰੇ ਵੀ ਦਵਾਂਗੇ, ਸਭ ਦਵਾਂਗੇ।
ਹਾਂ, ਕਿਆ ਬਾਤ ਹੈ।
2022 ਮਾਡਲ, ਸਿਰਫ 29,000 ਕਿਲੋਮੀਟਰ ਕਾਰ ਚੱਲੀ ਔਰ ਬ੍ਰੈਂਡ ਨਿਊ ਤੋਹਫਾ ਕਾਰ, 4x4 ਦੇ ਵਿੱਚ ਬਿਲਕੁਲ ਨਵੀਂ ਕਾਰ ਹੈ ਜੀ।
ਜੀ।
ਸਾਰੀ ਓਰੀਜਨਲ ਦੀ ਗਾਰੰਟੀ, ਦੋਨੋਂ ਚਾਬੀਆਂ ਨਾਲ ਔਰ 4x4, 31/7/25 ਤੱਕ ਫੁੱਲ ਇੰਸ਼ੋਰੈਂਸ ਹੈ ਜੀ। 29,000 ਕਿਲੋਮੀਟਰ ਚੱਲੀ ਕਾਰ ਹੈ, ਪਹਿਲੇ ਨਾਂ ਤੇ ਕਾਰ ਆਪਣੇ ਵੀਰਾਂ ਨੂੰ ਦੇ ਦਾਂਗੇ 15,30,000 ਰੁਪਏ ਦੀ ਆਟੋਮੈਟਿਕ ਦੇ ਵਿੱਚ।
ਆਟੋਮੈਟਿਕ ਕਾਰ,
ਕਾਰ ਦਾ ਨੰਬਰ ਦੇਖੋ, PB 10 HY 8886।
ਸਿਰਫ 29,000 ਚੱਲੀ ਆ, ਚਾਹੇ ਰਿਕਾਰਡ ਕਢਾ ਲਿਓ ਬਈ, ਨੰਬਰ ਤੁਹਾਡੇ ਸਾਹਮਣੇ ਆ। ਅੱਗੇ ਆ ਗਈ ਗ੍ਰੇ ਕਲਰ ਦੀ।
ਬਿਲਕੁਲ ਜੀ, ਗ੍ਰੇ ਕਲਰ ਦੀ ਆ ਜੀ, 2023 ਮਾਡਲ ਆ, 4x2 ਆ ਜੀ।
ਜੀ,
ਕਾਰ ਚੱਲੀ ਸਿਰਫ 9300, ਸਿਰਫ 9300।
ਸਿਰਫ 9300, 10,000 ਵੀ ਨਹੀਂ ਚੱਲੀ, ਫਿਰ ਤਾਂ ਸਰਵਿਸ ਵੀ ਨਹੀਂ ਹੋਈ ਹੋਣੀ।
ਪਹਿਲੀ ਸਰਵਿਸ 10,000 ਕਿਲੋਮੀਟਰ ਵਾਲੀ ਹੋਏਗੀ, ਅਜੇ ਹੋਣੀ ਹੈ ਜੀ।
ਠੀਕ
ਔਰ 9300 ਕਿਲੋਮੀਟਰ ਚੱਲੀ ਕਾਰ ਹੈ, ਜੁਲਾਈ ਮਹੀਨੇ ਦੀ ਆ, ਪਹਿਲੇ ਨਾਂ ਤੇ ਆ, ਸਾਰੀ ਓਰੀਜਨਲ ਦੀ ਲਿਖ ਕੇ ਗਾਰੰਟੀ ਮਿਲੇਗੀ। ਔਰ ਅਸੈਸਰੀ ਤੁਸੀਂ ਦੇਖ ਸਕਦੇ ਵੀ ਕਿੱਦਾਂ ਦੀਆਂ ਕਾਰਾਂ ਨੂੰ ਸੀਟਾਂ ਲੱਗੀਆਂ ਤੇ ਕਿੱਦਾਂ ਦੇ ਮੈਟ ਲੱਗੇ ਜੀ।
ਜੀ,
ਲਓ ਜੀ,
ਲੋ ਹੋ, ਲੈਦਰ ਦੇ ਮੈਟ ਬਈ, ਆ ਸੀਟ ਕਵਰ ਬਈ।
ਘੱਟ ਤੋਂ ਘੱਟ 25,000 ਰੁਪਏ ਦੇ ਸੀਟ ਕਵਰ ਐਕਸਟਰਾ ਕਾਰ ਨੂੰ ਲੱਗੇ ਹੋਏ।
ਜੀ, ਬਹੁਤ ਮਹਿੰਗੇ ਲੱਗੇ ਹੋਏ ਆ।
ਔਰ ਕ੍ਰੋਮ ਇਹਨੂੰ ਲੱਗੀ ਆ ਜੀ ਬਲੈਕ ਬਿਊਟੀ, ਬਲੈਕ ਦੇ ਵਿੱਚ ਇਹਨੂੰ ਕ੍ਰੋਮ ਲੱਗੀ ਲਾਈਟਾਂ ਨੂੰ। ਨੰਬਰ ਸਾਡੇ ਲੋਕਲ ਜਲੰਧਰ ਦਾ ਜੀ, PB 08 FE 6220 number ਕਾਰ ਦਾ।
ਜੀ, ਤੇ ਇਹਦਾ ਰੇਟ?
ਪਹਿਲੇ ਨਾਂ ਤੇ ਕਾਰ, ਸਾਰੀ ਓਰੀਜਨਲ ਦੀ ਗਾਰੰਟੀ ਤੇ ਕੋਟਿੰਗ ਇਹਨੂੰ ਵੀ ਕਾਰ ਨੂੰ ਫੁੱਲ ਕੀਤੀ ਹੈ ਜੀ। ਠੀਕ ਹੈ ਜੀ। ਇਹ ਆਪਣੇ ਵੀਰਾਂ ਨੂੰ ਆਪਾਂ ਕਾਰ ਦੇ ਦਾਂਗੇ 13,20,000 ਰੁਪਏ ਦੀ।
13,20,000 ਦੀ।
ਠੀਕ ਹੈ ਜੀ।
ਠੀਕ ਹੈ ਜੀ, 2 ਲੱਖ ਰੁਪਏ ਡਾਊਨ ਪੇਮੈਂਟ ਦੀ।
ਲਓ ਜੀ, 2 ਲੱਖ ਰੁਪਏ ਨਾਲ ਸਰ ਜੂਗਾ ਜੀ, 2.5 ਨਾਲ ਵੀ ਸਰ ਜੂਗਾ। ਜੇ ਮੇਰੇ ਵੀਰ ਨੇ ਕੈਸ਼ ਕਰਨੀ, ਕੈਸ਼ ਵੀ ਲੈ ਜਾਵੇ।
ਠੀਕ ਹੈ ਜੀ, ਤੇ ਅੱਗੇ ਕਾਲੇ ਰੰਗ ਦੀ।
ਜ਼ਰੂਰੀ ਨਹੀਂ ਵੀ ਆਪਾਂ ਸਾਰਿਆਂ ਤੇ ਲੋਨ ਹੀ ਕਰਨਾ।
ਹਾਂ ਹਾਂ ਹਾਂ, ਇਹ ਤਾਂ ਹੈ।
ਠੀਕ ਹੈ ਜੀ। ਔਰ ਘੱਟ ਤੋਂ ਘੱਟ 15 ਤੋਂ 20 ਬੈਂਕ ਵਾਲੇ ਲੜਕੇ ਮੇਰੇ ਕੋਲ ਬੈਠੇ ਹੁੰਦੇ ਹਾਜ਼ਰ।
ਠੀਕ ਹੈ ਜੀ।
ਤੁਸੀਂ ਆਪਣੇ ਡਾਕੂਮੈਂਟ ਸਾਰੇ ਨਾਲ ਲੈ ਕੇ ਆਓ ਜੇ ਲੋਨ ਕਰਾਉਣਾ। 2023 ਮਾਡਲ, 4 ਵੀਲ ਡਰਾਈਵ।
ਜੀ।
ਠੀਕ ਹੈ ਜੀ। ਕਾਰ ਸਿਰਫ ਚੱਲੀ 9500।
9500, ਇਹ ਵੀ 10,000 ਤੋਂ ਥੱਲੇ ਹੀ ਹੈ।
ਬਿਲਕੁਲ ਜੀ, 10,000 ਕਿਲੋਮੀਟਰ ਤੋਂ ਥੱਲੇ ਕਾਰ ਹੈ ਜੀ ਔਰ ਅਸੈਸਰੀ ਫੁੱਲ ਕਾਰ ਨੂੰ ਲੱਗੀ ਹੋਈ। ਠੀਕ ਹੈ ਜੀ। ਔਰ ਲੋਕਲ ਨੰਬਰ ਜਲੰਧਰ ਦਾ। ਇਹ ਆਪਣੇ ਵੀਰਾਂ ਨੂੰ ਆਪਾਂ ਕਾਰ ਦੇ ਦਾਂਗੇ 16,50,000 ਰੁਪਏ ਦੀ।
16,50,000 ਦੀ।
ਹਾਂਜੀ।
4x4 ਆ ਇਹ, ਹਨਾ ਜੀ?
ਬਿਲਕੁਲ ਜੀ, 4x4 ਜੀ।
4x4 manual ਆ ਇਹ।
ਹਾਂਜੀ।
ਠੀਕ ਹੈ ਜੀ, ਤੇ ਅੱਗੇ ਫੇਰ ਬਾਈ ਕਾਲੇ ਰੰਗ ਦੀ ਥਾਰ।
2022 ਮਾਡਲ 4x4 ਔਰ ਕਾਰ ਚੱਲੀ ਸਿਰਫ 29,000 ਕਿਲੋਮੀਟਰ ਆਟੋਮੈਟਿਕ ਦੇ ਵਿੱਚ।
ਜੀ। ਠੀਕ ਹੈ ਜੀ।
ਠੀਕ ਹੈ ਜੀ। 29,000 ਕਿਲੋਮੀਟਰ ਕਾਰ ਚੱਲੀ ਹੈ ਜੀ। ਰੇਟ ਸਾਡਾ 1640 ਆ। ਜਿਹੜਾ ਵੀਰ ਆਣ ਕੇ ਕਹਿ ਦੂਗਾ ਵੀਡੀਓ ਦੇਖ ਕੇ ਆਇਆ, ਉਹਦੇ ਵਾਸਤੇ 20,000 ਉਦਾਂ ਲੈਸ ਕਰਦੇ ਆ, 20,000 ਰੁਪਇਆ ਹੋਰ ਤੁਹਾਡੀ ਵੀਡੀਓ ਤੋਂ ਛੱਡ ਦਾਂਗੇ, ਪੂਰੇ 16 ਲੱਖ ਦੀ ਕਾਰ ਦੇ ਦਾਂਗੇ।
16 ਲੱਖ ਹੀ ਦੇ ਦਾਂਗੇ।
ਔਰ ਨੰਬਰ ਇਹ ਵੀ ਜਲੰਧਰ ਦਾ।
ਕਿਆ ਬਾਤ ਹੈ। ਨੰਬਰ ਜਲੰਧਰ ਦਾ 0।
ਔਰ ਐਕਸਟਰਾ ਟਾਇਰ ਵੀ ਲੱਗੇ ਆ ਜੀ, ਮੋਟੀ ਗੁੱਡੀ ਦੇ ਐਕਸਟਰਾ ਟਾਇਰ ਪਾਰਟੀ ਨੇ ਲਗਵਾਏ ਆ, ਆਰਮ ਰੈਸਟ ਲੱਗੇ ਆ ਔਰ ਪਲੱਸ 7D mat ਲੱਗੇ ਆ।
ਹਾਂ ਜੀ।
ਲੋਕਲ ਜਲੰਧਰ ਦਾ ਨੰਬਰ ਹੈ।
ਤੇ ਅੱਗੇ ਵਾਲੀ ਨੂੰ ਗ੍ਰਿਲ ਬੜੀ ਚੰਗੀ ਲੱਗੀ ਹੈ।
ਲਓ ਜੀ, ਲਾਈਟਾਂ ਵੀ ਚੇਂਜ, ਗ੍ਰਿਲ ਵੀ ਚੇਂਜ, ਨੰਬਰ ਵੀ VIP ਤੇ ਅਲਾਏ ਉਹਦੇ ਤੋਂ ਵੀ ਮਹਿੰਗੇ।
ਕਿਆ ਬਾਤ ਹੈ, BMW ਵਾਲੇ ਲਾਏ ਨੇ, ਇਹੋ ਜਿਹੇ ਪਏ ਹੁੰਦੇ ਆ।
ਮੈਂ ਕਿਹਾ ਜੀ ਤੁਸੀਂ ਅੰਦਰ, ਇਹ ਤਾਂ ਬਾਹਰ ਸੀ ਨਾ, ਹੁਣ ਅੰਦਰ ਵੀ ਆਪਣੇ ਵੀਰਾਂ ਨੂੰ ਦਿਖਾਵਾਂਗੇ। 2023 ਮਾਡਲ, ਸਿਰਫ 18,000 ਕਿਲੋਮੀਟਰ ਕਾਰ ਚੱਲੀ ਜੀ। ਆਜੋ ਜੀ, ਆਓ ਜੀ, 4x2 ਔਰ ਪੈਸੇ ਲਾਏ ਬੰਦੇ ਮੇਰੇ ਭਰਾ ਨੇ, ਰੂਹ ਨਾਲ ਪੈਸੇ ਲਾ ਕੇ ਕਾਰ ਨੂੰ ਤਿਆਰ ਕੀਤਾ।
ਸਿਰਫ 18,000। ਹਾਂ, ਸੀਟ ਕਵਰ ਇਹਨੂੰ ਵੀ ਮਹਿੰਗੇ ਲੱਗੇ ਆ
ਔਰ ਦੇਖੋ, ਸੀਟ ਕਵਰ ਵੀ ਵਧੀਆ ਲੱਗੇ, 7D mat ਵੀ ਲੱਗੇ, ਅਲਾਈਟਰ ਸਭ ਤੋਂ ਮਹਿੰਗੇ ਲੱਗੇ, ਅੰਦਰ ਲਾਈਟਾਂ, ਗ੍ਰਿਲ, ਹਰ ਚੀਜ਼ ਕਾਰ ਨੂੰ ਚੇਂਜ।
ਜੀ। ਤੇ ਇਹਦਾ ਕੀ ਰੇਟ ਦੇਣਾ ਆਪਾਂ?
ਇਹ ਆਪਾਂ ਆਪਣੇ ਵੀਰਾਂ ਨੂੰ ਕਾਰ ਇੱਕੋ ਹੀ ਰੇਟ 15 ਲੱਖ ਰੁਪਏ ਦੀ ਕਾਰ ਦੇ ਦਾਂਗੇ, ਫੁੱਲ ਓਰੀਜਨਲ ਦੀ ਗਾਰੰਟੀ।
15 ਲੱਖ ਦੀ ਜੀ।
15 ਲੱਖ ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ ਜੀ।
ਔਰ ਸਮਾਨ ਲੱਗਾ 3 ਤੋਂ 4 ਲੱਖ ਰੁਪਏ ਦਾ ਨਾਲ ਹੀ ਹੈ ਜੀ।
ਬਿਲਕੁਲ।
ਨੰਬਰ ਵੀ ਨਾਲ ਹੀ ਆ 50,000 ਦਾ।
ਨੰਬਰ ਵੀ ਨਾਲ ਹੀ ਆ। ਤੇ ਅੱਗੇ ਫੇਰ VIP number.
ਲਓ ਜੀ, ਇਹ ਆ ਗਈ ਆ ਸਰ 2022 ਮਾਡਲ, 48,000 ਕਿਲੋਮੀਟਰ ਚੱਲੀ, 4 ਵੀਲ ਡਰਾਈਵ ਆਟੋਮੈਟਿਕ,
ਸਾਰਿਆਂ ਨਾਲੋਂ ਟੌਪ।
ਸਭ ਤੋਂ ਟੌਪ ਵਾਲਾ ਮਾਡਲ, ਜਿਹੜੀ ਕਿ ਇਸ ਟਾਈਮ ਕਾਰ ਕੰਪਨੀ 'ਚ ਮੇਰੇ ਹਿਸਾਬ ਨਾਲ ਪੰਜਾਬ ਛੱਡੋ ਕਿਤੇ ਵੀ ਨਹੀਂ ਹੈਗੀ।
ਠੀਕ ਹੈ।
ਇਸ ਟਾਈਮ ਸ਼ੋਰੂਮ 'ਚ ਕਾਰ ਆਟੋਮੈਟਿਕ ਨਹੀਂ ਮਿਲਦੀ।
ਆਟੋਮੈਟਿਕ 4x4 ਨਹੀਂ ਮਿਲਦੀ।
ਨਹੀਂ ਮਿਲਦੀ।
ਠੀਕ ਹੈ ਜੀ।
ਔਰ ਨੰਬਰ ਲੋਕਲ ਫਗਵਾੜੇ ਦਾ PB 36 K 7700 number ਲੱਗਾ ਕਾਰ ਨੂੰ।
ਜੀ।
ਅੰਦਰ ਇੰਟੀਰੀਅਰ ਤੁਸੀਂ ਸਾਰਾ ਦੇਖ ਸਕਦੇ ਹੋ। ਔਰ ਇਹ ਆਪਾਂ ਆਪਣੇ ਵੀਰਾਂ ਨੂੰ ਕਾਰ ਦੇ ਦਾਂਗੇ 16,40,000 ਰੁਪਏ ਦੀ।
16,40,000 ਦੀ।
ਆਟੋਮੈਟਿਕ ਦੇ ਵਿੱਚ।
ਠੀਕ ਹੈ ਬਾਈ ਜੀ। ਅੱਗੇ ਫੇਰ ਆ ਗਈ ਪੇਡ ਨੰਬਰ ਦੀ।
ਇਹ ਸੋਲਡ ਹੋ ਗਈ ਜੀ, ਇਹ ਹੋ ਗਈ ਜੀ ਸੋਲਡ।
ਸੋਲਡ ਹੋ ਗਈ।
ਦੇਖੋ, ਜੇ ਕੋਈ ਵੀ ਸਾਡਾ ਵੀਰ ਬੁਕਿੰਗ ਕਰਦਾ ਜਾਂ ਸਾਡੇ ਕੋਲ ਕਾਰ ਹੋਲਡ ਕਰਕੇ ਜਾਂਦਾ, ਇਦਾਂ ਸੋਲਡ ਦਾ ਸਟਿੱਕਰ ਰੱਖ ਦਿੰਦਾ ਉਹਦੇ ਨਾਂ ਦਾ, ਇਹ ਕਾਰ ਸਾਡੇ ਵੀਰ ਦੀ ਹੋਲਡ ਹੋ ਗਈ।
ਜੀ ਹੋ ਚੁੱਕੀ ਹੈ।
ਬਿਲਕੁਲ ਜੀ,
ਠੀਕ ਹੈ, ਜੇ ਕੋਈ ਦੇਖਣ ਆਉਂਦਾ ਮਤਲਬ ਉਹਨੂੰ ਭੁਲੇਖਾ ਨਾ ਲੱਗੇ।
ਬਿਲਕੁਲ ਜੀ। ਆਪਣੇ ਹੁਣ ਇੱਕ ਲਾਈਨ ਹੋ ਗਈ, ਆਜੋ ਹੁਣ ਸੈਕਿੰਡ ਲਾਈਨ ਤੇ ਆਉਂਦੇ ਆ।
ਹਾਂ, ਚੱਲ ਵੀ ਆ ਜਾ ਮਿੱਤਰਾ ਮਗਰ ਮਗਰ। ਅੱਗੇ ਗ੍ਰੇ ਕਲਰ ਵਾਲੀ ਥਾਰ ਖੜੀ ਆ ਬਾਈ ਜੀ, ਇੱਥੋਂ ਕਰ।
ਨਹੀਂ ਜੀ ਨਹੀਂ, ਇੱਥੇ ਰੁਕਣਾ ਪੈਣਾ ਇਹ, ਕਿਉਂਕਿ ਛੁੱਟੀ ਸੀ ਉਹਦੇ ਕਰਕੇ ਇਹ ਸੋਲਡ ਕਾਰਾਂ ਹੋਈਆਂ।
ਅੱਛਾ, ਹਾਂ,
ਹੁਣ ਇਹਨਾਂ ਤੋਂ ਇਹ ਵੀ ਸੋਲਡ ਹੈ ਜੀ, ਗ੍ਰੇ ਕਲਰ ਦੀ।
ਓਕੇ, ਇਹ ਸੋਲਡ ਆ, ਇਹ ਵੀ ਸੋਲਡ ਆ ਕਾਲੀ।
ਇਹ ਵੀ ਬਲੈਕ ਦੀ ਸੋਲਡ ਹੈ ਜੀ, ਔਰ ਇਹ ਵੀ ਸੋਲਡ ਹੈ ਜੀ।
ਠੀਕ ਹੈ ਜੀ। ਲਓ ਜੀ, ਸਾਰੀ ਨਾ ਸੋਲਡ ਕਰ ਦਿਓ ਹੁਣ।
ਆਜੋ ਜੀ ਹੁਣ 2023 ਮਾਡਲ 4x2, ਕਾਰ ਚੱਲੀ ਸਿਰਫ 16,000, ਇੱਕ ਸਰਵਿਸ ਕਾਰ ਦੀ ਹੋਈ ਆ।
16,000 ਚੱਲੀ ਆ। ਹਾਂ, ਨੰਬਰ 0505।
ਮੈਂ ਕਿਹਾ ਜੀ ਨੰਬਰ ਵੀ ਵਧੀਆ, ਨੰਬਰ ਸਾਰੀਆਂ ਗੱਡੀਆਂ ਨੂੰ ਸਾਰੇ ਸੋਹਣੇ ਲੱਗੇ ਆ।
ਕੀ ਬਾਤ ਹੈ ਜੀ।
ਔਰ 23 ਮਾਡਲ, 16,000 ਚੱਲੀ, ਪਹਿਲੇ ਨਾਂ ਤੇ ਕਾਰ, ਔਰ ਆਪਣੇ ਵੀਰਾਂ ਨੂੰ ਕਾਰ ਦੇ ਦਾਂਗੇ 14,25,000 ਰੁਪਏ ਦੀ।
14 ਲੱਖ 25,000 ਦੀ
25,000 ਰੁਪਏ ਦੀ, 50 ਤੋਂ 60,000 ਦੀ ਕਾਰ ਨੂੰ ਅਸੈਸਰੀ ਨਾਲ ਲੱਗੀ ਹੋਈ।
ਲੱਗੀ ਹੋਈ ਆ। ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਗ੍ਰੇ ਕਲਰ ਦੀ,
ਗ੍ਰੇ ਕਲਰ ਦੀ ਹੈ ਜੀ, PB 27 2109, 2023 model, ਕਾਰ ਚੱਲੀ ਸਿਰਫ 23,000, ਸਿਰਫ 23,000।
ਸਿਰਫ 23,000।
ਔਰ ਸਾਰੀ ਰੀਜਨਲ ਦੀ ਕਾਰ ਦੀ ਗਾਰੰਟੀ ਫੁੱਲ, ਠੀਕ ਹੈ ਜੀ।
ਠੀਕ ਹੈ,
ਪਹਿਲੇ ਨਾਂ ਤੇ, ਦੋਨੋਂ ਚਾਬੀਆਂ ਹਰ ਚੀਜ਼ ਨਾਲ, ਔਰ ਜੁਲਾਈ ਮਹੀਨੇ ਤੱਕ ਇਹਦੀ ਫੁੱਲ ਇੰਸ਼ੋਰੈਂਸ ਹੈ ਤੇ ਅਗਲੇ ਸਾਲ ਦੀ ਜੁਲਾਈ ਤੱਕ ਥਰਡ ਪਾਰਟੀ ਵੀ ਹੈਗੀ ਹੈ।
ਠੀਕ ਹੈ ਜੀ।
ਔਰ ਇਹ ਆਪਣੇ ਵੀਰਾਂ ਨੂੰ ਆਪਾਂ ਕਾਰ ਦੇ ਦਾਂਗੇ 15,50,000 ਰੁਪਏ ਦੀ ਜੀ।
15,50,000 ਦੀ। ਅੱਗੇ ਆ ਗਈ ਕਾਲੇ ਰੰਗ ਦੀ, ਨੰਬਰ ਹੈਗਾ 4400। ਥੱਲੇ ਕਰਕੇ ਦਿਖਾ ਦੀ।
ਬਿਲਕੁਲ ਜੀ, ਇਹ ਵੀ ਨੰਬਰ ਵਧੀਆ, VIP number PB 8 FK 4400, ਕਾਰ ਚੱਲੀ ਸਿਰਫ 5000,
ਸਿਰਫ 5000। ਕੀ ਬਾਤ ਹੈ।
ਲਿਖ ਕੇ ਗਰੰਟੀ ਮੀਟਰ ਦੀ, ਪੇਂਟ ਦੀ, ਲੱਗੀ ਵੱਜੀ ਦੀ, ਹਰ ਚੀਜ਼ ਦੀ ਲਿਖ ਕੇ ਗਰੰਟੀ।
ਲਾਈਟਾਂ ਬਾਈ ਜੀ ਇਹਨੂੰ ਵੀ ਚੇਂਜ ਹੋਈਆਂ ਹੋਈਆਂ।
ਮੈਂ ਕਿਹਾ ਜੀ ਕਾਰ ਚੱਲੀ ਸਿਰਫ 5300 ਕਿਲੋਮੀਟਰ ਔਰ ਕਾਰ ਆ ਆਟੋਮੈਟਿਕ,
ਆਟੋਮੈਟਿਕ, ਕੀ ਬਾਤ ਹੈ।
ਜਿਹੜੀ ਕਿ ਕੰਪਨੀ 'ਚ ਨਾ ਮਿਲੇ ਪਰ ਤੁਹਾਡੇ ਵੀਰ ਕੋਲ ਜ਼ਰੂਰ ਮਿਲੂਗੀ, ਤੁਹਾਡੇ ਵੀਰ ਕੋਲ ਜ਼ਰੂਰ ਮਿਲੂਗੀ।
4x4 ਆਟੋਮੈਟਿਕ ਤੇ ਮਿਲੀ ਖੜੀ ਹੈ ਜੀ, ਤੇ ਚੱਕ ਲਓ ਫਾਇਦਾ।
24 ਮਾਡਲ, 5300 ਚੱਲੀ, 50 ਤੋਂ 60,000 ਦਾ ਕਾਰ ਨੂੰ ਅਸੈਸਰੀ ਸਮਾਨ ਲੱਗਾ ਜੀ।
ਹਾਂ ਜੀ,
ਔਰ ਇਹ ਆਪਾਂ ਆਪਣੇ ਵੀਰਾਂ ਨੂੰ ਕਾਰ ਦੇ ਦਾਂਗੇ 18,70,000 ਰੁਪਏ ਦੀ।
1870 ਦੀ। ਤੇ ਇਹਦੀ
ਲਾਈਟਾਂ ਚੇਂਜ, ਗ੍ਰਿਲ ਚੇਂਜ, VIP number, ਠੀਕ ਹੈ ਜੀ। ਅੰਦਰ ਵੀ 70 ਮੈਟ, ਆਰਮਰ ਸਭ ਕੁਝ ਲੱਗਾ ਜੀ। ਕੋਈ ਮੇਰੇ ਵੀਰ ਨੂੰ ਖਰਚਾ ਨਹੀਂ ਕਰਨਾ ਪੈਣਾ, ਸਿਰਫ ਅਲਾਏ ਵਧੀਆ ਲਵਾਉਣੇ ਪੈਣੇ।
1870 ਦੀ ਆ। ਤੇ ਉਹ ਵੀ ਜੇ ਬੰਦਾ ਇਹ ਡਿਮਾਂਡ ਰੱਖੇ ਬਾਈ ਜੀ ਅਸੀਂ ਤਾਂ ਤੁਹਾਡੇ ਕੋਲੋਂ ਅਲਾਏ ਪਵਾ ਕੇ ਲੈ ਕੇ ਜਾਣੀ ਹੈ, ਉਹ ਵੀ ਕਰ ਦੋਗੇ?
1800 ਪਹਿਲੇ ਨਾਂ ਤੇ ਕਾਰ, ਉਹ ਵੀ ਕਰ ਦਾਂਗੇ, ਕਰ ਦਾਂਗੇ ਜੀ।
ਤੇ ਇਹਦੀ ਡਾਊਨ ਪੇਮੈਂਟ ਦੱਸ ਦਿਓ।
ਡਾਊਨ ਪੇਮੈਂਟ 5 ਲੱਖ ਰੁਪਇਆ,
5 ਲੱਖ ਲਿਆਓ, ਬਾਕੀ ਲੋਨ ਹੋ ਜੂ ਬਾਈ ਜੀ। ਤੇ ਅੱਗੇ ਆ ਗਈ
ਠੀਕ ਹੈ ਜੀ। 2000 2024 ਮਾਡਲ, ਸਿਰਫ 4000 ਚੱਲੀ।
24 ਮਾਡਲ,
ਲਓ ਜੀ,
ਘੱਟ ਚੱਲੀਆਂ ਹੋਈਆਂ ਥਾਰਾਂ ਨੇ ਬਈ ਇਹ ਜਮੀ 4000, 5000, 6000, 7000।
2000 ਚੱਲੀ ਵੀ ਦਿਖਾਤੀ, 1500 ਚੱਲੀ ਵੀ ਦਿਖਾਤੀ, 4000 ਚੱਲੀ ਵੀ ਦਿਖਾਤੀ, 5000 ਚੱਲੀ ਵੀ ਦਿਖਾਤੀ, 20000 ਚੱਲੀ ਵੀ ਦਿਖਾਤੀ।
ਹਾਂ, 5000 ਚੱਲੀ ਹੋਈ ਜੀ।
ਇਸ ਤੋਂ ਘੱਟ ਚੱਲੀਆਂ ਤਾਂ ਨਹੀਂ ਥਾਰਾਂ ਲੱਭ ਸਕਦੀਆਂ
ਨਹੀਂ ਲੱਭਣੀਆਂ ਵੀਰੇ।
ਆਪਣੇ ਵੀਰਾਂ ਤੇ। ਫਿਰ ਆ ਗਏ 2024 ਮਾਡਲ।
ਇਹ ਬਾਈ ਇੱਕ ਚੀਜ਼ ਦੱਸਿਓ, ਇਹ ਹੈਗੀ ਤਾਂ ਕਾਲੀ ਆ, ਪਰ ਇਹਦਾ ਪੇਂਟ ਦੇ ਵਿੱਚ ਲਿਸ਼ਕੋਰਾਂ ਹੀ ਪੈਂਦੀਆਂ।
ਹਾਂ, ਇਹ ਨਿਊ ਕਲਰ ਆ ਗਿਆ ਜੀ ਹੁਣ, ਇਹ ਸਾਰਾ ਕੰਪਨੀ 'ਚ ਹੀ ਆ ਰਿਹਾ ਹੈ, ਸ਼ਾਈਨਿੰਗ ਕਲਰ ਹੈ ਔਰ ਇਹਦੇ ਉੱਤੇ ਕੋਟਿੰਗ ਸਾਡੀ ਅਸੀਂ ਆਪ ਕੀਤੀ ਹੈ ਸਾਰੀ ਜੀ।
ਠੀਕ ਹੈ, ਠੀਕ ਹੈ। ਅੱਛਾ, ਕਲਰ ਵੀ ਨਿਊ ਮਿਲੂਗਾ ਗੱਡੀ ਦਾ, ਨਿਊ ਨਿਊ ਪੇਂਟ ਵੀ ਨਿਊ ਆ ਇਹ ਬਾਈ ਜੀ, ਨਵਾਂ ਚੱਲਿਆ ਜਿਹੜਾ।
ਬਿਲਕੁਲ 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 ਬਿਲਕੁਲ। 2024 ਮਾਡਲ, ਪਹਿਲੇ ਨਾਂ ਤੇ, 4x2, ਵਧੀਆ ਸੀਟ ਕਵਰ, 7D mat ਔਰ ਨੰਬਰ ਵੀ ਸੋਹਣਾ ਲੱਗਾ। ਠੀਕ ਹੈ ਜੀ। 3 4 4000 ਚੱਲੀ, 15 ਲੱਖ ਰੁਪਏ ਦੀ ਕਾਰ ਦੇ ਦਾਂਗਾ ਜੀ ਔਰ ਸਾਰੀ ਓਰੀਜਨਲ ਦੀ ਲਿਖ ਕੇ ਗਾਰੰਟੀ ਮਿਲੂਗੀ।
ਜੀ ਠੀਕ ਹੈ, ਕੀ ਬਾਤ
ਇਹ ਹੋ ਗਿਆ ਜੀ ਆਪਣੇ ਕੋਲ ਹੁਣ ਥਾਰਾਂ।
ਜੀ।
ਤੁਸੀਂ ਇੱਕ ਵਾਰੀ ਦੇਖ ਸਕਦੇ, ਸਾਡੇ ਵੀਰ ਕਹਿੰਦੇ ਵੀ ਵੱਖਰੀ ਵੱਖਰੀ ਦਿਖਾਤੀ, ਕਿਤੇ ਜੋੜ ਨਾ ਕਰ ਦਿੱਤੀ ਹੋਵੇ।
ਹਾਂ,
ਇਹ ਪਹਿਲੀ ਲਾਈਨ ਦਿਖਾਈ ਸੀ ਤੁਹਾਨੂੰ, ਆਹ ਦੂਜੀ ਲਾਈਨ ਦਿਖਾਤੀ। ਹੁਣ ਆ ਜਾਓ ਰੌਕਸ ਤੇ।
ਹੁਣ ਤੁਹਾਨੂੰ ਦਿਖਾਉਣੇ ਆ ਰੌਕਸਾ 5 ਡੋਰ, ਜਿਹਦੀ ਕਿ ਡਿਮਾਂਡ ਬਹੁਤ ਜ਼ਿਆਦਾ ਆ, ਮਿਲਦੀ ਨਹੀਂ ਹੈਗੀ ਬੁਕਿੰਗ ਤੋਂ ਬਿਨਾਂ, ਪਰ ਇੱਥੇ ਖੜੇ ਪੈਰੀ ਮਿਲ ਜਾਣੀ ਆ। ਤੇ ਰੰਗ ਵੀ ਤੁਹਾਡੀ ਚੁਆਇਸ ਦਾ। ਇੱਥੋਂ ਹੀ ਕਰ ਦਈਏ ਸਟਾਰਟ।
ਲਓ ਜੀ, ਇੱਥੋਂ ਆ ਜਾਂਦੇ ਸਾਰਾ। ਇਹ ਆ ਗਈ ਜੀ।
ਵਰਕਾ ਚੱਕ ਕੇ ਦੇਖ ਲਓ, ਕਿਤੇ ਕਹਿ ਦੋ ਸੋਲਡ ਹੋਈ ਹੋਈ ਆ।
ਨਹੀਂ ਜੀ ਨਹੀਂ, ਇਹ ਅਜੇ ਨਹੀਂ ਸੋਲਡ ਹੋਈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
AX7 4x2 luxury, ਠੀਕ ਹੈ ਜੀ, 0 ਮੀਟਰ ਦੀ ਕਾਰ।
ਜੀ, 0 ਮੀਟਰ। ਅੱਛਾ, ਜੇ ਕੋਈ ਬੰਦਾ ਇਹਨੂੰ ਲੈਂਦਾ ਜੀ, ਇਹਦੀ ਰਜਿਸਟ੍ਰੇਸ਼ਨ ਉਹਦੇ ਬੰਦੇ ਨਾਮ ਤੇ ਹੋਊ?
ਨਹੀਂ ਸਰ, ਇਹ ਕਾਰ ਸ਼ੋਰੂਮ ਚੋਂ ਨਿਕਲ ਕੇ ਆ ਗਈ ਆ। ਮੰਨ ਲਓ ਤੁਹਾਡੀ ਬੁਕਿੰਗ ਸੀਗੀ, ਤੁਹਾਡੇ ਕੋਲ ਆਪਾਂ ਪਰਚੇਜ ਕਰਕੇ ਲੈ ਆਂਦੀ ਆ ਡਾਇਰੈਕਟ ਸ਼ੋਰੂਮ ਚੋਂ ਇੱਥੇ ਤੱਕ।
ਠੀਕ ਹੈ, ਠੀਕ ਹੈ।
ਸਾਡੇ ਵੀਰ ਕਹਿੰਦੇ ਵੀ ਜ਼ੀਰੋ ਕਿਉਂ ਹੋ ਗਈ,
0 ਮੀਟਰ ਕਿਉਂ?
ਕਿਉਂ ਹੋ ਗਈ, ਕਿੱਦਾਂ ਹੋ ਗਈ, ਸ਼ੋਰੂਮ 'ਚ ਚੱਲ ਕੇ ਆਈ?
ਜੀ ਜੀ,
ਸਵਾਲ ਆ ਗਏ, ਉਹਨਾਂ ਸਵਾਲਾਂ ਦਾ ਜਵਾਬ ਆਪਣੇ ਕੋਲ ਹੈਗਾ।
ਦੱਸੋ ਜੀ ਫਿਰ।
ਕੋਈ ਵੀ ਕਾਰ ਆਪਾਂ ਮਹਿੰਦਰਾ ਦੀ ਸ਼ੋਰੂਮ ਚੋਂ ਲੈ ਕੇ ਆਉਂਦੇ ਆ, 200 ਕਿਲੋਮੀਟਰ ਤੱਕ ਇੱਕ ਆਪਸ਼ਨ ਆਉਂਦੀ ਆ, ਆਪਾਂ ਉਹਨੂੰ ਦੱਬ ਕੇ ਜ਼ੀਰੋ ਕਰ ਦਿੰਦੇ ਆ।
ਓਕੇ
ਉਹ ਤੁਹਾਡੇ ਕੋਲੋਂ ਕਰਾ ਕੇ ਤੋਰਾਂਗੇ। ਜਿੱਦਾਂ ਇਹ ਕਾਰ ਚੱਲੀ ਹੈ ਸਿਰਫ 60 ਕਿਲੋਮੀਟਰ, ਜਦੋਂ ਤੁਸੀਂ ਸਾਡੇ ਕੋਲ ਲੈ ਕੇ ਤੁਰਨਾ, ਅਸੀਂ ਤੁਹਾਡੇ ਹੱਥਾਂ ਨਾਲ ਕਹਿਣਾ ਸਰ ਇਹਨੂੰ ਇੱਕ ਵਾਰੀ ਜ਼ੀਰੋ ਕਰ ਲਓ ਜੀ।
ਓਕੇ, ਹਾਂ,
200 ਕਿਲੋਮੀਟਰ ਤੱਕ ਕਰ ਸਕਦੇ ਹਾਂ, ਚਾਹੇ ਉਹ 10 ਕਿਲੋਮੀਟਰ ਤੇ ਕਰਨੀ ਇੱਕੋ ਵਾਰੀ ਆ, ਯਾਨੀ ਜ਼ਿੰਦਗੀ 'ਚ ਇਹਨੇ ਇੱਕੋ ਵਾਰੀ ਜ਼ੀਰੋ ਹੋਣਾ, ਬਾਕੀ ਦੂਜੇ ਵਾਰੀ ਜਿਹੜਾ ਜ਼ੀਰੋ ਹੋਣਾ ਉਹ ਹੇਰਾ ਫੇਰੀ ਆ, ਉਹ ਹੇਰਾ ਫੇਰੀ ਆ।
ਇੱਕੋ ਵਾਰੀ। ਠੀਕ ਹੈ, ਉਹ ਹੇਰਾ ਫੇਰੀ ਹੈ। ਮਤਲਬ ਕਿ ਜੇ 200 ਕਿਲੋਮੀਟਰ ਤੋਂ ਘੱਟ ਚੱਲੀ ਹੈ ਤਾਂ ਜ਼ੀਰੋ ਹੋ ਸਕਦੀ ਹੈ।
ਹਾਂ, ਇਹ ਕੰਪਨੀ ਤੋਂ ਕੰਪਨੀ ਇੱਕ ਆਪਸ਼ਨ ਆਉਂਦੀ ਆ।
ਠੀਕ ਹੈ, ਵੀ ਕਈ ਵਾਰ ਸ਼ੋਰੂਮ ਤੋਂ ਦੂਜੇ ਸ਼ੋਰੂਮ 'ਚ ਗੱਡੀ ਲੱਗੇ।
ਦੂਜੇ ਸ਼ੋਰੂਮ ਗੱਡੀ ਜਾਂਦੀ, ਉਹ ਫਿਰ ਉੱਥੇ ਜ਼ੀਰੋ ਕਿੱਦਾਂ ਹੋ ਜਾਂਦੀ, ਜਾਂ ਗਡਾਊਨ ਚੋਂ ਗੱਡੀ ਗਈ, ਉਹ ਜ਼ੀਰੋ ਕਿੱਦਾਂ ਹੋ ਗਈ?
ਹਾਂ, ਜ਼ੀਰੋ ਕਿੱਦਾਂ ਹੋ ਗਈ?
ਉਹ ਇੱਕ ਕੰਪਨੀ ਨੇ ਇੱਕ ਬਟਨ ਲਾਇਆ, ਉਹਨੂੰ ਦੱਬ ਦਿਓ, ਉਹ ਜ਼ੀਰੋ ਹੋ ਗਈ, ਉਸ ਤੋਂ ਬਾਅਦ ਬਟਨ ਨਿਲ ਹੋ ਜਾਂਦਾ, ਮੁੜ ਕੇ ਬਟਨ ਨਹੀਂ ਦੁਬਾਰਾ ਦੱਬ ਹੁੰਦਾ।
ਨੀਲਾ ਹੋ ਖਤਮ ਆ ਉਦੋਂ ਬਾਅਦ। ਠੀਕ ਹੈ, ਲਓ ਵੀ ਇਹ ਵੀ ਨਵੀਂ ਇਨਫੋਰਮੇਸ਼ਨ ਆ।
ਠੀਕ ਹੈ ਜੀ, ਕਿਉਂਕਿ ਕਈ ਸਾਡੇ ਵੀਰ ਬਹੁਤ ਕਹਿੰਦੇ ਸ਼ੋਰੂਮ ਚ ਲਿਆਂਦੀ ਜ਼ੀਰੋ ਕਿੱਦਾਂ ਹੋ ਗਈ, ਝੂਠ ਬੋਲਦੇ ਆ।
ਜ਼ੀਰੋ ਕਿੱਦਾਂ ਹੋ ਗਈ, ਕੀ ਬਾਤ ਹੈ।
ਇਹ ਚੀਜ਼ ਆ, ਇਸ ਕਰਕੇ ਤੁਹਾਨੂੰ ਇਹ ਕਲੀਅਰ ਕਰਤੀ।
ਠੀਕ ਹੈ, ਇਹਦਾ ਰੇਟ ਬਾਈ ਜੀ?
ਇਹ ਸਰ 4x2 luxury model ਆ, ਠੀਕ ਹੈ ਜੀ, 0 ਮੀਟਰ ਦੀ ਕਾਰ ਆ।
ਜੀ।
ਇਹ ਤੁਹਾਨੂੰ 25.5 ਲੱਖ ਰੁਪਏ ਦੀ ਕਾਰ ਦੇ ਦੂੰ ਔਨ ਰੋਡ, ਜਿਹੜੀ ਕਿ ਤੁਹਾਨੂੰ 2 ਸਾਲ ਕੰਪਨੀ ਚੋਂ ਵੀ ਨਹੀਂ ਮਿਲਣੀ।
ਨਹੀਂ ਮਿਲਣੀ, ਠੀਕ ਹੈ।
ਹੁਣ ਮੇਰੇ ਵੀਰਾਂ ਨੇ ਕਹਿਣਾ ਵੀ ਇਹ ਰੇਟ ਵੱਧ ਮੰਗ ਲਿਆ, ਕਿਉਂ ਮੰਗ ਲਿਆ ਉਹ ਤੁਹਾਨੂੰ ਵੀ ਪਤਾ। ਜਿਹੜੇ ਮੇਰੇ ਵੀਰ ਨੇ ਬੁੱਕ ਕਰਾਈ ਸਾਲ ਦੀ ਪਹਿਲਾਂ ਦੀ, ਉਹਦੇ ਕੋਲੋਂ ਅਸੀਂ ਪਰਚੀ ਲਈ ਆ, ਲਿਆਂਦੀ ਆਪਣੇ ਪੈਸੇ ਲਾ ਕੇ, ਠੀਕ ਹੈ ਜੀ, ਤੁਹਾਨੂੰ ਕੁਝ ਦੇ ਕੇ ਪਰਚੀ ਸਾਡੇ ਕੋਲ ਲਈ ਹੋਣੀ, ਫ੍ਰੀ ਤਾਂ ਸਾਨੂੰ ਦਿੱਤੀ ਨਹੀਂ ਤੁਸੀਂ।
ਉਹ ਪਤਾ ਸਾਰਿਆਂ ਨੂੰ। ਠੀਕ ਹੈ। ਬਿਲਕੁਲ। ਨਹੀਂ ਨਹੀਂ ਨਹੀਂ, ਠੀਕ ਹੈ ਜੀ।
ਇਹ ਚੀਜ਼ ਆ, ਠੀਕ ਹੈ ਜੀ।
ਤੇ ਅੱਗੇ ਬਈ ਕਲਰ ਬੜਾ ਪਿਆਰਾ।
ਹੁਣ ਆ ਗਏ ਜੀ 2025 ਮਾਡਲ, ਠੀਕ ਹੈ ਜੀ, ਇਹ ਵੀ 200 ਚੱਲੀ ਆ।
ਓਕੇ, ਇਹ ਵੀ ਜ਼ੀਰੋ ਹੋ ਜੂਗੀ।
ਇਹਨੂੰ ਤੁਹਾਡੇ ਹੱਥਾਂ ਨਾਲ ਜ਼ੀਰੋ ਕਰਾ ਕੇ ਤੋਰਾਂਗੇ।
ਹਾਏ ਹਾਏ ਹਾਏ,
ਔਰ ਸਮਾਨ ਦੇਖੋ ਲੱਗਾ ਜੀ ਕਾਰ ਨੂੰ,
ਠੀਕ ਹੈ।
ਠੀਕ ਹੈ ਜੀ।
ਇਹ ਕਿਹੜਾ ਵੇਰੀਐਂਟ ਹੈ? MX5।
ਇਹ ਆ ਗਿਆ ਜੀ MX5।
ਠੀਕ ਹੈ।
ਔਰ ਅਲਾਈ ਟਾਇਰ ਲੱਗੇ ਘੱਟ ਤੋਂ ਘੱਟ ਨਹੀਂ 2.5 ਲੱਖ ਰੁਪਏ ਦੇ ਕਾਰ ਨੂੰ,
ਜੀ,
MX5। ਔਰ ਕਲਰ ਕੰਪਨੀ ਦੇ ਵਿੱਚੋਂ ਵੀ ਇਸ ਟਾਈਮ ਪੂਰੀ ਡਿਮਾਂਡ ਤੇ ਹੈ ਜੀ, ਨਹੀਂ ਮਿਲਦਾ ਪਿਆ ਕਲਰ।
ਫੁੱਲ ਫੁੱਲ ਬਟਾ ਫੁੱਲ।
ਔਰ ਨੰਬਰ ਇਹਨੂੰ ਅਜੇ ਲਾਉਣਾ ਹੈ ਜੀ, ਨੰਬਰ ਅਜੇ ਚੱਕਿਆ ਨਹੀਂ।
ਹਾਂ,
ਕਾਰ ਨਿਕਲੀ 29 ਜਨਵਰੀ ਦੀ,
29 ਜਨਵਰੀ,
29 ਜਨਵਰੀ ਦੀ ਕਾਰ, 2025 ਮਾਡਲ, ਠੀਕ ਹੈ ਜੀ।
25 ਮਾਡਲ ਕਾਰ। ਠੀਕ ਹੈ ਜੀ।
ਇਹ ਆਪਾਂ ਆਪਣੇ ਵੀਰਾਂ ਨੂੰ ਕਾਰ ਦੇ ਦਾਂਗੇ 22 ਲੱਖ ਰੁਪਏ ਦੀ ਕਾਰ, ਠੀਕ ਹੈ ਜੀ। ਫਸਟ ਓਨਰ ਨਿਕਲ ਚੁੱਕੀ ਆ, ਨੰਬਰ ਅਜੇ ਪੰਚ ਕਰਾਉਣਾ ਆ, ਨੰਬਰ ਤਾਂ ਨਹੀਂ ਪੰਚ ਕਰਾਇਆ ਵੀ ਕਈ ਵਾਰੀ ਮੇਰਾ ਵੀਰ ਕਹਿੰਦਾ ਕੋਈ ਮੈਂ ਵਧੀਆ VIP number ਲਾਉਣਾ, ਇਸ ਕਰਕੇ ਨੰਬਰ ਖਾਲੀ ਰੱਖ ਲਿਆ, ਠੀਕ ਹੈ ਜੀ।
ਵਧੀਆ ਨੰਬਰ ਲਾਉਣਾ, ਸਹੀ ਗੱਲ ਆ। ਠੀਕ ਹੈ ਜੀ।
ਇਹ ਆਪਣੀ ਸੋਲਡ ਹੋ ਚੁੱਕੀ ਹੈ ਜੀ ਕਾਰ।
ਸੋਲਡ ਆਊਟ ਹੋ ਚੁੱਕੀ ਜੀ,
ਉਸ ਤੋਂ ਬਾਅਦ ਹੁਣ ਆ ਗਈ ਆਪਣੇ ਕੋਲ ਵਾਈਟ ਕਲਰ, ਨੰਬਰ ਲੱਗਾ PB 37, local ਸਾਡੇ ਆਪਣੇ ਫਿਲੌਰ ਦਾ ਜੀ, ਡਿਸਟ੍ਰਿਕਟ ਜਲੰਧਰ ਜੀ, ਠੀਕ ਹੈ ਜੀ।
ਵਾਈਟ ਕਲਰ ਦੀ। ਠੀਕ ਹੈ ਜੀ। ਜੀ,
ਇਹ ਵੀ ਕਾਰ 0 ਮੀਟਰ ਹੈ ਜੀ,
MX5।
2025 model, 6 ਫਰਵਰੀ ਨੂੰ ਕਾਰ ਨਿਕਲ ਕੇ ਸ਼ੋਰੂਮ ਚੋਂ ਬਾਹਰ ਆਈ ਹੈ ਜੀ, ਠੀਕ ਹੈ ਜੀ।
ਠੀਕ ਹੈ। ਇਹ AX7L ਹੈ?
AX7L ਹੈ ਜੀ, 4x2 ਹੈ ਜੀ, ਵਾਈਟ ਕਲਰ ਦੇ ਵਿੱਚ ਪਹਿਲੇ ਨਾਂ ਤੇ ਕਾਰ ਹੈ ਜੀ, ਠੀਕ ਹੈ ਜੀ।
ਠੀਕ ਹੈ, ਟੌਪ ਮਾਡਲ। ਠੀਕ ਹੈ। ਠੀਕ ਹੈ ਜੀ।
ਇਹ ਵੀ ਆਪਾਂ ਆਪਣੇ ਵੀਰਾਂ ਨੂੰ ਕਾਰ ਦੇ ਦਾਂਗੇ 25,20,000 ਰੁਪਏ ਦੀ ਵਾਈਟ ਕਲਰ ਦੇ ਵਿੱਚ ਜੀ।
25,20,000 ਦੀ। ਠੀਕ ਹੈ ਜੀ।
ਹੁਣ ਆ ਗਈ ਆਪਣੇ ਕੋਲ ਗ੍ਰੇ ਕਲਰ ਦੀ 2025 ਮਾਡਲ, 144 ਕਿਲੋਮੀਟਰ ਕਾਰ ਚੱਲੀ, ਸਭ ਤੋਂ ਟੌਪ ਵਾਲਾ ਮਾਡਲ, automatic 4x4
ਠੀਕ ਹੈ, 4x4, 4x4 automatic.
Automatic ਦੇ ਵਿੱਚ।
ਠੀਕ ਹੈ
ਔਰ ਕਲਰ ਤੁਹਾਡੇ ਸਾਹਮਣੇ ਹੈ ਜੀ, ਜਿਹੜਾ ਕਿ ਕੰਪਨੀ ਚੋਂ ਵੀ ਨਹੀਂ ਮਿਲਦਾ, ਉਹ ਤੁਹਾਡੇ ਭਰਾ ਕੋਲ ਜ਼ਰੂਰ ਮਿਲੂਗਾ।
ਜੀ। ਠੀਕ ਹੈ ਬਾਈ ਜੀ।
ਹੁਣ ਕਲਰ ਦੀ ਚੁਆਇਸ ਪੂਰੀ ਜੀ, ਗ੍ਰੇ, ਵਾਈਟ, ਬਲੈਕ, ਇਹੀ ਕਲਰ ਹੈ ਜੀ ਵਧੀਆ ਜਿਹੜੇ ਵਿਕ ਰਹੇ ਕੰਪਨੀ ਚੋਂ।
ਜੀ, ਬਲੈਕ ਫੁੱਲ, ਬਿਲਕੁਲ, ਹਾਂਜੀ ਹਾਂ, ਇਹ ਵਧੀਆ।
ਤੁਹਾਡੇ ਵੀਰ ਕੋਲ ਹਾਜ਼ਰ ਆ, ਜਦੋਂ ਮਰਜ਼ੀ ਆਓ।
ਠੀਕ ਹੈ ਬਾਈ ਜੀ। ਤੇ ਇਹਦਾ ਰੇਟ ਕਿੰਨਾ?
ਫਸਟ ਓਨਰ ਕਾਰ ਵੀ ਚਾਹੀਦੀ ਹੋਵੇ ਤਾਂ ਤੁਹਾਡਾ ਵੀਰ ਉਹ ਵੀ ਦਊਗਾ ਇੱਕ ਦਿਨ ਚ ਕਢਾ ਕੇ ਤੁਹਾਨੂੰ।
ਹਾਏ ਹਾਏ ਹਾਏ, ਮਤਲਬ ਪੂਰੀਆਂ ਡਿਮਾਂਡਾਂ ਪੂਰੀਆਂ ਕਰਨੀਆਂ ਆਪਾਂ।
ਯਾਨੀ ਜੇ ਮੇਰੇ ਵੀਰ ਆਣ ਕੇ ਕਹਿਣ ਵੀ ਕੋਈ ਗੱਲ ਨਹੀਂ ਆਪਾਂ 2 ਲੱਖ ਰੁਪਈਆ ਹੋਰ ਪਾ ਦੇਣਾ,
ਹਾਂ, ਤੱਕ ਪਾ ਦੇਣੀ ਹੈ ਫਿਰ।
ਪਾ ਦੇਣਾ ਜੀ, ਆਪਾਂ ਕਹਿਣਾ ਚੱਕੋ ਜੀ।
ਠੀਕ ਹੈ।
ਆ ਗਈ ਤੁਹਾਡੇ ਨਾਂ ਦੀ ਵੀ।
ਲਓ ਮਿੱਤਰੋ, ਤੇ ਬਾਈ ਇਹ ਰੌਕਸਾਂ ਦੇ ਕਿੰਨੀ ਕਿੰਨੀ ਰਹੂਗੀ ਡਾਊਨ ਪੇਮੈਂਟ?
ਜੀ। ਇਹਨਾਂ ਤੇ ਤੁਸੀਂ 5 ਤੋਂ 6 ਲੱਖ ਰੁਪਏ ਦੇ ਕੇ ਇਹ ਤੇ ਸਾਰਾ ਵੀ ਲੋਨ ਕਰਾ ਸਕਦੇ ਆ।
ਠੀਕ ਹੈ।
ਫੁੱਲ ਕੈਸ਼ ਵੀ ਖੜ ਸਕਦੇ ਆ, ਅੱਧਾ ਵੀ ਲੋਨ ਕਰਾ ਲਓ, ਜਿੱਦਾਂ ਤੁਹਾਡੀ ਖੁਸ਼ੀ।
ਠੀਕ ਹੈ ਜੀ। ਲਓ ਮਿੱਤਰੋ, ਇਹ ਹੈਗੀਆਂ ਥਾਰਾਂ ਤੇ ਥਾਰ ਰੌਕਸਾਂ, ਦੁਰਲੱਭ ਗੱਡੀਆਂ ਜਿਹੜੀਆਂ ਨਹੀਂ ਲੱਭਦੀਆਂ, ਆਪਾਂ ਤੁਹਾਡੇ ਵਾਸਤੇ ਲੱਭ ਲਿਆਏ। ਆਪਾਂ ਖੜੇ ਆ Bhandari Car Bazar, Bhogpur ਸ਼ਹਿਰ, ਡਿਸਟ੍ਰਿਕਟ ਸਕਰੀਨ ਤੇ ਨੰਬਰ ਚੱਲਦਾ।
ਜਲੰਧਰ ਜੀ। ਔਰ ਤੁਹਾਡੇ ਵੀਰ ਦਾ ਸਟੋਰ 7 ਦਿਨ ਖੁੱਲਾ ਹੁੰਦਾ, ਸਵੇਰੇ 7 ਤੋਂ ਸ਼ਾਮੀ 7 ਵਜੇ ਤੱਕ।
ਚਾਹੇ ਬਿਨਾਂ ਕਾਲ ਕਰੀ ਆ ਜਾ ਬੰਦਾ।
ਬਿਨਾਂ ਕਾਲ ਕਰਕੇ ਆਓ। ਸਾਡੇ ਵੀਰਾਂ ਦਾ ਲਾਂਭਾ ਬਹੁਤ ਹੁੰਦਾ, ਤੁਸੀਂ ਫੋਨ ਨਹੀਂ ਚੱਕਦੇ, ਫੋਨ ਨਹੀਂ ਚੱਕਦੇ। ਫੋਨ ਚੁਕਾਉਣ ਦੀ ਕੋਈ ਲੋੜ ਨਹੀਂ। ਸਾਡੇ ਨੀਚੇ ਦੋ ਨੰਬਰ ਚੱਲਦੇ ਆ ਜੀ, ਇਹਨਾਂ ਦੇ ਕੈਟਲੌਗ ਚੱਲਦੀ ਆ, ਆਪਣੇ ਘਰ ਬੈਠੇ ਸਾਡਾ ਸਟਾਕ ਦੇਖੋ, ਗੱਡੀ ਚੱਕੋ, ਆ ਜਾਓ। ਕਾਰਾਂ ਤੁਹਾਡੇ ਸਾਹਮਣੇ ਖੜੀਆਂ, ਆਣ ਕੇ ਪਸੰਦ ਕਰੋ, ਲੈ ਜਾਓ। ਫੋਨ ਕਰਨ ਦੇ ਵਿੱਚ ਕਈ ਵਾਰੀ ਸਾਡੇ ਵੀਰ ਕਹਿੰਦੇ ਫੋਨ ਕਰਦੇ ਸੀ, ਤੁਸੀਂ ਚੱਕਿਆ ਨਹੀਂ, ਅਸੀਂ ਰਹਿ ਗਏ ਇਸ ਕਰਕੇ ਕੋਈ ਲੋੜ ਨਹੀਂ।
ਜੀ।
ਸਵੇਰੇ 5:30 ਵਜੇ ਸਟੋਰ ਅਸੀਂ ਓਪਨ ਕਰਦੇ ਹਾਂ ਜੀ। 7 ਵਜੇ ਤਾਂ ਅਸੀਂ ਟਾਈਮ ਤਾਂ ਕਹਿੰਦੇ ਹਾਂ, ਸਾਡੇ ਵੀਰਾਂ ਨੇ ਕਹਿਣਾ ਇਹ ਮਜ਼ਾਕ ਕਰਦੇ ਆ। ਅਸੀਂ ਮਜ਼ਾਕ ਨਹੀਂ ਕਰਦੇ, ਅਸੀਂ 5:30 ਵਜੇ ਹੀ ਸਟੋਰ ਖੋਲ੍ਹਦੇ ਹਾਂ। 7 ਵਜੇ ਸਾਡੇ ਵਰਕਰ ਸਾਰੇ ਮੁੰਡੇ ਕੰਮਾਂ ਤੇ ਆ ਜਾਂਦੇ ਆ, ਤਾਂ ਕਰਕੇ ਕਹੀਦਾ 7 ਵਜੇ ਆ ਜਾਓ।
ਬਸ ਹੁਣ ਤੁਸੀਂ ਇੱਕ ਛੋਟੀ ਜਿਹੀ ਮਿਹਰਬਾਨੀ ਕਰ ਦਿਓ ਕਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਸਤਿ ਸ੍ਰੀ
ਤੇ ਖੁੱਲ ਕੇ ਆਓ ਤੇ ਝਿਜਕਣ ਦੀ ਕੋਈ ਲੋੜ ਨਹੀਂ, ਗਾਰੰਟੀ ਲਿਖ ਕੇ ਲੈ ਕੇ ਜਾਓ।
ਕੀ ਬਾਤ ਹੈ, ਲਿਖ ਕੇ ਗਾਰੰਟੀ ਹਰ ਇੱਕ ਗੱਡੀ ਦੀ।
Thank you ਜੀ।
ਸਤਿ ਸ੍ਰੀ ਅਕਾਲ।